ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਜ਼ਿਆਦਾ ਸੋਹਣੇ ਵਿਆਹ ਸ਼ਾਦੀਆ ਵਾਲੇ ਸੂਟ ਰਹਿਣਗੇ। ਇਹ ਮਸ਼ਰੂ ਸਿਲਕ ਰਹੇਗੀ। ਬਹੁਤ ਹੀ ਸੋਹਣਾ ਸ਼ਰਟ ਦੇ ਉੱਪਰ ਐਮਬ੍ਰੋਇਡਰੀ ਵਰਕ ਕੀਤਾ ਗਿਆ ਹੈ। ਬਾਟਮ ਵੀ ਮਸ਼ਰੂ ਸਿਲਕ ਦੀ ਮਿਲੇਗੀ। ਜਿਹੜਾ ਦੁਪੱਟਾ ਹੈ, ਵਿਸਕੋਸ ਔਰਗੈਂਜ਼ਾ ਦਾ ਮਿਲੇਗਾ। ਸ਼ਰਟ ਦੇ ਉੱਪਰ ਵੀ ਵਰਕ ਰਹੇਗਾ, ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਦੁਪੱਟੇ ਦੇ ਉੱਪਰ ਵੀ ਵਰਕ ਰਹੇਗਾ। ਬਹੁਤ ਹੀ ਸੋਹਣੇ ਸੂਟ ਹੈ, ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਉੱਪਰ ਪ੍ਰਾਈਸ ਲੱਗਾ ਹੋਇਆ। ਅਗਲੇ ਜਿਹੜੇ ਸੂਟ ਹੈ, 2.5 ਮੀਟਰ ਤੁਹਾਨੂੰ ਜਾਰਜਟ ਦੀ ਸ਼ਰਟ ਮਿਲੇਗੀ। ਪਰਸੀ ਗਾਰਾ ਐਮਬ੍ਰੋਇਡਰੀ ਰਹੇਗੀ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਰਹੇਗਾ ਸ਼ਰਟ ਦੇ ਉੱਪਰ। ਪਲੇਨ ਤੁਹਾਨੂੰ ਟੋਫੈਟਾ ਦੀ ਬਾਟਮ ਮਿਲੇਗੀ। ਬਹੁਤ ਹੀ ਸੋਹਣੇ ਕਲਰ ਨੇ, ਡਾਰਕ ਕਲਰ ਰਹਿਣਗੇ ਸਾਰੇ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰੋ ਤੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ ਜੀ। ਅਗਲੇ ਜਿਹੜੇ ਸੂਟ ਹੈ, ਸ਼ਰਟ ਐਂਡ ਦੁਪੱਟੇ ਦਾ ਕੰਬੋ ਮਿਲੇਗਾ। ਸ਼ਰਟ ਰੋਮਨ ਸਿਲਕ, ਪਰਸੀ ਐਮਬ੍ਰੋਇਡਰੀ ਕੀਤੀ ਗਈ ਸ਼ਰਟ ਦੇ ਉੱਪਰ। ਜਾਰਜਟ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਹੀ ਸੋਹਣਾ ਦੁਪੱਟੇ ਦੇ ਉੱਪਰ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਲੱਗਾ ਹੋਇਆ, ਸਾਰੇ ਸੂਟਾਂ ਦੇ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ। ਅਗਲੇ ਜਿਹੜੇ ਸੂਟ, ਇਹ ਸ਼ਿਮਰ ਦਾ ਤੁਹਾਨੂੰ ਸੂਟ ਮਿਲੇਗਾ। ਫੁੱਲ ਹੈਂਡ ਵਰਕ ਐਮਬ੍ਰੋਇਡਰੀ ਰਹੇਗੀ, ਬਹੁਤ ਹੀ ਸੋਹਣੀ। ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ, ਬਾਜ਼ੂ ਦੇ ਉੱਪਰ ਵਰਕ ਰਹੇਗਾ। ਬਾਟਮ ਤੁਹਾਨੂੰ ਪਿਓਰ ਵਿਸਕੋਸ ਏਸ਼ੀਅਨ ਸਿਲਕ ਦੀ ਤੁਹਾਨੂੰ ਬਾਟਮ ਮਿਲੇਗੀ। ਵਰਕ ਬਹੁਤ ਹੀ ਸੋਹਣਾ ਕੀਤਾ ਗਿਆ ਪੌਂਚਿਆਂ ਦੇ ਉੱਪਰ ਵੀ। ਦੁਪੱਟਾ ਤੁਹਾਨੂੰ ਮਿਲੇਗਾ ਪਿਓਰ ਵਿਸਕੋਸ ਨੈਚੁਰਲ ਚਿਨੌਨ ਦਾ ਦੁਪੱਟਾ ਮਿਲੇਗਾ। ਫੋਰ ਸਾਈਡ ਬਹੁਤ ਹੀ ਸੋਹਣਾ ਕੱਟ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਜਾਲ ਵਰਕ ਰਹੇਗਾ। ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ ਇਹਨਾਂ ਵਿੱਚ ਵੀ। ਹਾਂਜੀ, ਅਗਲੇ ਜਿਹੜੇ ਸੂਟ ਹੈ, ਪਸ਼ਮੀਨਾ ਵੂਲ ਦੇ ਤੁਹਾਨੂੰ ਸੂਟ ਮਿਲਣਗੇ। ਬਾਟਮ ਵੀ ਤੁਹਾਨੂੰ ਪਸ਼ਮੀਨਾ ਵੂਲ ਦੀ ਮਿਲੇਗੀ, ਦੁਪੱਟਾ ਵੀ ਪਸ਼ਮੀਨਾ ਵੂਲ ਦਾ ਮਿਲੇਗਾ। ਬਹੁਤ ਹੀ ਸੋਹਣੇ ਕਲਰ ਨੇ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲ ਜਾਣਗੇ। ਪ੍ਰਾਈਸ ਉੱਪਰ ਲੱਗਾ ਹੋਇਆ, ਚੈੱਕ ਕਰ ਤੁਸੀਂ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਅਲਫਾਈਨ ਪਸ਼ਮੀਨਾ ਦੇ ਸੂਟ ਮਿਲਣਗੇ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਘੇਰੇ ਦੇ ਅੱਗੇ ਵਰਕ ਕੀਤਾ ਗਿਆ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੇਗਾ, ਪ੍ਰਿੰਟਡ ਤੁਹਾਨੂੰ ਦੁਪੱਟਾ ਮਿਲੇਗਾ। ਕਲਰ ਬਹੁਤ ਹੀ ਪਿਆਰੇ ਨੇ, ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਚੈੱਕ ਕਰੋ ਤਾਂ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟ ਕਿਸ ਤਰ੍ਹਾਂ ਦੇ ਲੱਗੇ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।